ਮੇਰਾ ਵਿਆਹ ਹੋਇਆ ਨਾ ਜਦੋਂ ਮੈਂ ਐਸ ਐਚ ਓ ਲੱਗਿਆ ਹੋਇਆ ਸੀ ਦੀਨਾ ਨਗਰ, ਤੇ ਮੇਰੇ ਕੋਲੇ ਹੁੰਦੀ ਸੀ ਮਰੂਤੀ ਅੱਠ ਸੌ, ਉਦੋਂ ਕਾਰਾਂ ਹੀ ਇਹ ਹੁੰਦੀਆਂ ਸੀ।
ਅੱਛਾ ਹਾਂਜੀ।
ਅਸੀਂ ਚਲੇ ਗਏ ਜੀ ਡਲਹੌਜ਼ੀ ਘੁੰਮਣ ਚਲੇ ਗਏ, ਤੇ ਜਾਂਦੇ ਉੱਥੇ ਸੁਭਾਸ਼ ਚੌਂਕ ਅਸੀਂ ਗੱਡੀ ਲਾਤੀ, ਤੇ ਗੱਡੀ ਲਾ ਕੇ ਜਿਵੇਂ ਉਹ ਨਹੀਂ
ਅੱਛਾ ਜੀ। ਹਾਂਜੀ। ਹਾਂਜੀ। ਅੱਛਾ। ਉੱਥੇ ਗਾਂਧੀ ਚੌਕ ਹੈ, ਸੁਭਾਸ਼ ਚੌਕ ਹੈ,
ਹਾਂ ਹਾਂ ਉੱਥੇ ਜੀ ਉਹ ਆ ਗਏ ਹੋਟਲਾਂ ਵਾਲੇ ਜਿਹੜੇ ਹੁੰਦੇ ਜੀ ਵੀ ਬਾਈ ਹੋਟਲ, ਹਾਂ ਨਾ ਕਮਰੇ ਹੋਟਲ ਚਾਹੀਏ, ਹੋਟਲ ਚਾਹੀਏ, ਜੇ ਉਹ ਨਾ ਕਰਦੇ ਕਰਾਉਂਦੇ।
ਝੁਰਮਟ ਜਿਹਾ ਪਾ ਲੈਂਦੇ ਆ ਕਮਰੇ ਵਾਸਤੇ। ਹਾਂਜੀ ਹਾਂਜੀ ਹਾਂਜੀ।
ਤੇ ਮੈਂ ਉਦੋਂ ਜਿਹੜਾ ਪਹਿਲਾ ਕਹ ਲਓ ਜਿਵੇਂ ਇਹ ਹੁੰਦੀ ਆ ਨਾ ਵਿਆਹ ਤੋਂ ਬਾਅਦ, ਉਹ ਇੱਕ ਇੰਪ੍ਰੈਸ਼ਨ ਦੀ ਦੌੜ ਜਿਹੀ ਹੁੰਦੀ ਆਪਣੀ ਵੀ ਮੈਂ ਵੱਧੋ ਵੱਧ ਇੰਪ੍ਰੈਸ਼ਨ ਪਵੇ, ਜਾਂ ਜਿਵੇਂ ਤੇਰੇ ਵਰਗੇ ਹੁੰਦੇ ਜਿਹੜੇ ਤੇਰੇ ਵਰਗੇ ਕਮੀਨੇ ਯਾਰ ਹੁੰਦੇ ਉਹ ਵੀ ਸਿਖਾਉਂਦੇ, ਪਹਿਲਾ ਇੰਪ੍ਰੈਸ਼ਨ ਜਿਹੜਾ ਨਾ ਉਹ ਲਾਸਟ ਇੰਪ੍ਰੈਸ਼ਨ ਹੁੰਦਾ ਸਾਰਾ।
ਆਹੋ, ਵੀ ਬੜਾ ਇੰਟੈਲੀਜੈਂਟ ਹੈ ਬੜਾ। ਥੈ ਥੈ ਹਾਂ, thank you ਬਾਈ ਜੀ ਇਸ ਮਾਨ ਲਈ।
ਹਾਂ, ਉਹ ਦੋਨੇ ਤਰ੍ਹਾਂ ਤੋਂ ਹੁੰਦਾ ਵੀ ਇੰਪ੍ਰੈਸ਼ਨ ਜਿਹਾ ਬਣੇ ਪਹਿਲਾਂ, ਹੈ ਨਾ।
ਹਾਂਜੀ।
ਅਤੇ ਜੀ ਮੈਂ ਕੀ ਹੋਇਆ, ਜਦੋਂ ਉਹ ਮੈਂ ਉਤਰਿਆ ਥੱਲੇ, ਮੈਂ ਬੰਦ ਕੀਤੀ ਤਾਕੀ ਅਤੇ ਮੈਂ ਚਾਬੀ ਭੁੱਲ ਗਿਆ ਵਿੱਚ, ਹੈ ਨਾ।
ਅੱਛਾ।
ਮਤਲਬ ਮੈਂ ਕਿਹਾ ਲੈ ਵੀ ਇਹ ਤਾਂ ਨੰਬਰ ਖਰਾਬ ਹੋ ਗਿਆ ਨਾ। ਉਹ ਵੀ ਐਂ ਹੱਸੀ ਜਾਵੇ ਵੀ, ਹੈ ਨਾ। ਉਹ ਉਹ ਜਿਹੜੇ ਹੋਟਲਾਂ ਵਾਲੇ ਸੀ ਕਹਿੰਦੇ ਵੀ, ਮੈਂ ਕਿਹਾ ਜੀ ਐਂ ਕਰੋ ਯਾਰ, ਚਾਬੀ ਕੱਢੋ ਵਿੱਚੋਂ।
ਹੂੰ,
ਚਲੋ ਵੀ ਸਾਰੇ ਸੋਚਣ ਜੇ ਲੱਗ ਗਏ, ਨਹੀਂ ਤਾਂ ਉਹਨੇ ਬੰਦਾ ਆਇਆ, ਉਹ ਸਿਗਰਟ ਲਾਈ ਵੀ ਆਏ, ਹੈ ਨਾ। ਉਹ ਕਹਿੰਦਾ ਪਾਸੇ ਹੋ ਜਾਓ, ਕਹਿੰਦਾ ਇੱਕ ਤਾਰ ਲੈ ਕੇ ਆਓ, ਕਹਿੰਦਾ ਇੱਕ ਨਾ।
ਅੱਛਾ। ਦੇਵਨਾਂਦ ਸਟਾਈਲ।
ਉਹ ਤਾਰ ਲਿਆਂਦੀ ਜੀ, ਤਾਰ ਦੀ ਕੁੰਡੀ ਜੀ ਬਣਾ ਕੇ ਪਾਈ ਉਹਨੇ ਵਿੱਚ ਅਤੇ ਨਾ ਖੁੱਲ੍ਹੀ।
ਹਾਂ।
ਦਸ ਕੁ ਮਿੰਟ ਲਾਏ, ਕਹਿੰਦਾ ਜੀ ਨਹੀਂ ਇਹ ਨਹੀਂ ਖੁੱਲ੍ਹੇਗੀ, ਹੈ ਨਾ।
ਅੱਛਾ।
ਬਾਕੀ ਬੰਦੇ ਵੀ ਚਲੇ ਗਏ।
ਬਾਕੀ ਵੀ ਨਿਕਲ ਗਏ।
ਉਹ ਸਾਡਾ ਇੱਕ ਦੋਸਤ ਸੀਗਾ, ਉਹਦਾ ਨਾ ਸ਼ੇਰੇ ਪੰਜਾਬ ਢਾਬਾ ਨਾਲ ਹੀ ਉੱਥੇ, ਜੋਗਿੰਦਰ ਸੀ ਉਹਦਾ, ਹੈ ਨਹੀਂ, ਮਰ ਗਿਆ ਵਿਚਾਰਾ।
ਅੱਛਾ।
ਮੈਂ ਜੋਗਿੰਦਰ ਕੋਲ ਗਿਆ, ਜੋਗਿੰਦਰ ਨੇ ਕੋਈ ਗੱਲ ਨਹੀਂ ਬਾਈ ਚਲੋ। ਉਹਨਾਂ ਨੇ ਇੱਕ ਪੇਚਕਸ ਲਿਆ ਅਤੇ ਨਾਲ ਇੱਕ ਰੱਸੀ ਲਈ।
ਅੱਛਾ।
ਉਹ ਮਰੂਤੀ ਦੇ ਪਿੱਛੇ ਇੱਕ ਤਿਕੋਣਾ ਜਿਹਾ ਸ਼ੀਸ਼ਾ ਹੁੰਦਾ ਹੈ ਨਾ, ਉਹਨੇ ਪੇਚਕਸ ਨਾਲ ਪਾ ਕੇ ਰੱਸੀ 'ਤੇ ਐਂ ਘੁਮਾਤਾ ਅਤੇ ਉਹ ਸ਼ੀਸ਼ਾ ਨਿਕਲ ਗਿਆ ਨਾ।
ਹੂੰ। ਬਾਹਰ ਨਿਕਲ ਗਿਆ
ਅਤੇ ਉਹਨੇ ਜੋ ਚਾ ਬਟਨ ਜਿਹਾ ਚੱਕਿਆ ਅਤੇ ਖੁੱਲ੍ਹ ਗਈ ਕਾਰ।
ਤੇ ਖੋਲ੍ਹ ਲਈ।
ਹਾਂ ਹਾਂ ਚਲੋ ਉਹ ਖੁੱਲ੍ਹ ਗਈ ਅਤੇ ਉਹ ਤੋਂ ਬਾਅਦ ਅਸੀਂ ਥੱਲੇ ਜਾ ਕੇ ਕਾਫੀ ਘੰਟਾ ਲੱਗ ਗਿਆ। ਮਤਲਬ ਖੁੱਲ੍ਹਣਾ ਸੌਖਾ ਹੁੰਦਾ, ਦੁਬਾਰਾ ਫਿੱਟ ਕਰਨਾ ਬੜਾ ਔਖਾ ਹੁੰਦਾ ਨਾ।
ਹਾਂ, ਸ਼ੀਸ਼ਾ ਫਿੱਟ ਉਹ ਐਕਸਪਰਟ ਹੀ ਕਰਦਾ।
ਫਿੱਟ ਕਰਾ ਕੇ ਲਿਆਇਆ ਜੀ। ਹਾਂ, ਚਲੋ ਉਸ ਤੋਂ ਬਾਅਦ ਸਾਰਾ ਦਿਨ ਘੁੰਮਦੇ ਘੁੰਮਦੇ ਰਹੇ, ਸ਼ਾਮ ਨੂੰ ਹੋਟਲ ਚੈੱਕ ਇਨ ਕੀਤਾ ਅਤੇ ਸਮਾਨ ਸਮੂਨ ਜਿਹਾ ਰੱਖਿਆ। ਮੈਂ ਥੱਲੇ ਜਦੋਂ ਆਉਣ ਲੱਗਿਆ ਅਤੇ ਚਾਬੀ ਫਿਰ ਭੁੱਲ ਗਿਆ ਵਿੱਚ ਹੀ।
ਹੂੰ।
ਮੈਂ
ਲੈ ਲਓ,
ਮੈਂ ਕਿਹਾ ਮਾਰੇ ਗਏ ਵੀ ਹੁਣ ਜੇ ਹੁਣ ਦੱਸਤਾ ਨਾ, ਹੁਣ ਤਾਂ ਜਮਾਂ ਹੀ ਖਰਾਬ ਹੋ ਜੂ ਕੰਮ।
ਹੁਣ ਤਾਂ ਇੰਪ੍ਰੈਸ਼ਨ ਪੈ ਗਿਆ।
ਮੈंने ਕਹਿਣਾ ਵੀ ਕਿੱਥੇ ਪੱਲੇ ਪੈ ਗਈ ਮੈਂ ਭੁਲੱਕੜ ਦੇ, ਹੈ ਨਾ।
ਹਾਂ।
ਪਰ ਉਦੋਂ ਤੱਕ ਮੈਨੂੰ ਇੰਨਾ ਪਤਾ ਲੱਗ ਗਿਆ ਸੀ ਵੀ ਇਹ ਸ਼ੀਸ਼ਾ ਖੁੱਲ੍ਹਦਾ ਕਿਵੇਂ ਆ।
ਹੂੰ।
ਮੈਂ ਜੀ ਉੱਥੋਂ ਰਿਸੈਪਸ਼ਨ ਤੋਂ ਇੱਕ ਪੇਚਕਸ ਲਿਆ, ਇੱਕ ਮੈਂ ਰੱਸੀ ਲਈ ਅਤੇ ਉਹ ਉਹਦੇ ਕੋਲ ਸ਼ੀਸ਼ਾ ਖੋਲ੍ਹ ਲਿਆ ਜੀ, ਗੱਡੀ ਖੁੱਲ੍ਹ ਗਈ, ਹੈ ਨਾ।
ਹਾਂਜੀ। ਖੋਲ੍ਹ ਲਿਆ। ਹਾਂ।
ਅੱਛਾ, ਹੁਣ ਉਹਨੂੰ ਫਿੱਟ ਵੀ ਕਰਾਉਣਾ ਸੀਗਾ ਅਤੇ ਫਿਰ ਮੈਂ ਉੱਪਰ ਜਾ ਕੇ ਨਾ ਸਮਾਨ ਸਮੂਨ ਕੱਢ ਲਿਆ, ਹੈ ਨਾ।
ਖੋਲ੍ਹ ਕੇ ਸਮਾਨ ਸਮੂਨ ਕੱਢ ਲਿਆ ਮਤਲਬ। ਅੱਛਾ।
ਅਤੇ ਮੈਂ ਕਿਹਾ ਯਾਰ ਮੈਂ ਉਹ ਜਿਹੜਾ ਸੀ ਨਾ ਸ਼ੀਸ਼ਾ ਫਿੱਟ ਕਰਨ ਵਾਲਾ ਬੇਵਕੂਫ ਨੇ ਪਤਾ ਨਹੀਂ ਕਿਵੇਂ ਸ਼ੀਸ਼ਾ ਫਿੱਟ ਕੀਤਾ, ਉਹ ਸਾਲਾ ਅਜੇ ਵੀ ਹਿੱਲੀ ਜਾਂਦਾ। ਮੈਂ ਦੁਬਾਰਾ ਫਿੱਟ ਕਰਾ ਕੇ ਲਿਆਉਣਾ ਪੈਣਾ। ਫਿਰ ਮੈਂ ਦੁਬਾਰਾ ਥੱਲੇ ਗਿਆ ਅਤੇ ਸ਼ੀਸ਼ਾ ਫਿੱਟ ਕਰਾ ਕੇ ਲਿਆਇਆ, ਹੈ ਨਾ।
ਅੱਛਾ।